ਸਤਿ ਸ਼੍ਰੀ ਅਕਾਲ ਜੀ। The classy collection boutique Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਵਿੰਟਰ ਵੇਅਰ ਦੇ ਵਿੱਚ ਅੱਜ ਬਹੁਤ ਹੀ ਪਿਆਰੀ ਜਿਹੀ ਇੱਕ ਹੋਰ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਸ ਦੇ ਵਿੱਚ ਇਟਾਲੀਅਨ ਵੁੱਲ ਦੇ ਜੋ ਚੈੱਕ ਵਾਲੇ ਸੂਟ ਆਉਣਗੇ, ਬਹੁਤ ਹੀ ਪਿਆਰੀ ਕਲੈਕਸ਼ਨ ਆਊਗੀ ਤੇ ਨਾਲ ਨਾਲ ਆਉਣਗੇ ਜੀ ਐਸਕੇ ਬ੍ਰਾਂਡ ਪਿਓਰ ਕੋਟਰਾਈਜ਼ ਦੇ ਸੂਟ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਏ ਜੀ ਕਲੈਕਸ਼ਨ ਸ਼ਾਲ ਸ਼ੂਟ ਦੀ ਵੀ। ਤਾਂ ਪਲੀਜ਼ ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਨਾਲ ਪਿਆਰਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਆ ਕਰੋ। ਵੀਡੀਓ ਵਧੀਆ ਲੱਗਦੀ ਹੈ, ਕਿਤੇ ਕਮੀ ਲੱਗਦੀ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਆਓ ਫਿਰ ਦੇਖਦੇ ਹਾਂ ਅੱਜ ਵਾਲੇ ਸਾਰੇ ਸੂਟ। ਸਭ ਤੋਂ ਪਹਿਲਾਂ ਜੀ ਆਪਾਂ ਲੈ ਕੇ ਆਏ ਹਾਂ ਐਸਕੇ ਬ੍ਰਾਂਡ ਦੇ ਵਿੱਚ ਪਿਓਰ ਕੋਟਰਾਈਜ਼ ਵੈਲਵਟ। ਇੱਕ ਆਉਂਦੀ ਹੈ ਜੀ ਆਪਣੀ ਸਿੰਪਲ ਕੋਟਰਾਈਜ਼, ਜਿਹੜੀ ਇਹ ਵਾਲੀ ਇਹ ਬ੍ਰਾਂਡ ਦੀ ਹੁੰਦੀ ਹੈ ਜੀ, ਪਿਓਰ ਦੇ ਵਿੱਚ ਹੁੰਦੀ ਹੈ। ਐਸਕੇ ਬ੍ਰਾਂਡ, ਕਲਰ ਬੜੇ ਹੀ ਪਿਆਰੇ ਨੇ ਜੀ। ਦੇਖੋ ਫਸਟ ਕਲਰ, ਨਾਲ ਜੋ ਇਸਦੇ ਬਾਟਮ ਹੋਊਗੀ, ਸ਼ਰਟ ਹੋਊਗੀ ਜੀ ਪਿਓਰ ਕੋਟਰਾਈਜ਼ ਦੀ, ਬਾਟਮ ਹੋਊਗੀ pure S K pashmina. Both fabric pure ਦੇ ਵਿੱਚ ਹੋਣਗੇ। ਬੜਾ ਹੀ ਪਿਆਰਾ ਕੰਟਰਾਸਟ ਹੈ ਤੇ ਕਲਰ ਅਲੱਗ-ਅਲੱਗ ਬਹੁਤ ਹੀ ਸੋਹਣੇ ਸੋਹਣੇ ਆਉਣਗੇ। ਸੈਕਿੰਡ ਕਲਰ ਇਹ ਵਾਲਾ ਆ ਜਾਊਗਾ ਜੀ ਫਿਰੋਜ਼ੀ। ਨਾਲ ਐਸਕੇ ਬ੍ਰਾਂਡ ਪਿਓਰ ਪਸ਼ਮੀਨੇ ਦੀ ਬਾਟਮ ਆਊਗੀ। ਬੁਰਦੀ ਖਰਾਬ ਹੋਣ ਦੀ ਫੁੱਲ ਗਰੰਟੀ ਹੈ ਫੈਬਰਿਕ ਦੀ। ਬੜਾ ਵਧੀਆ ਫੈਬਰਿਕ ਹੈ ਜੀ ਵਿੰਟਰ ਵੇਅਰ ਦੇ ਲਈ। ਦੋ ਕਲਰ ਤੁਹਾਨੂੰ ਦਿਖਾ ਚੁੱਕੀ ਹਾਂ। ਤੀਸਰਾ ਕਲਰ ਆਊਗਾ ਜੀ ਵਾਈਨ। ਫੋਰਥ ਕਲਰ ਆਉਣਾ ਜੀ ਇਹ ਵਾਲਾ। ਚਾਰੋਂ ਦੇ ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਆ। ਫੁੱਲ ਪਿਓਰ ਦੇ ਵਿੱਚ ਫੈਬਰਿਕ ਰਹੂਗਾ ਜੀ, ਬ੍ਰਾਂਡ ਦਾ ਫੈਬਰਿਕ ਰਹੂਗਾ। ਪ੍ਰਾਈਸ ਬਹੁਤ ਹੀ ਘੱਟ, ਸਿਰਫ ਇੱਕ ਹਜ਼ਾਰ ਪਚਾਨਵੇਂ। ਜਿਹੜੀ ਇਹ ਵਾਲੀ ਵੈਲਵਟ ਆ ਮਾਰਕੀਟ ਦੇ ਵਿੱਚ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਨੂੰ ਸੇਲ ਹੁੰਦੀ ਹੈ, ਬਟ ਆਪਣੇ ਕੋਲੋਂ ਤੁਸੀਂ ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ ਬਾਈ ਕਰ ਸਕਦੇ ਹੋ। ਕਲਰ ਚਾਰ ਨੇ ਜੀ, ਤੁਸੀਂ ਦੇਖ ਚੁੱਕੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੈ ਇਹਨਾਂ ਵਿੱਚੋਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰਕੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸੂਟ ਮੰਗਵਾ ਸਕਦੇ ਹੋ ਜੀ। ਸੂਟ ਤੁਹਾਨੂੰ ਜੋ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ ਉਹੀ ਭੇਜਿਆ ਜਾਊਗਾ। ਕਈ ਵਾਰ ਭੈਣਾਂ ਦਾ ਕੁਐਸਚਨ ਹੁੰਦਾ ਹੈ, ਕੱਲ੍ਹ ਹੀ ਇੱਕ ਭੈਣ ਦੀ ਕਾਲ ਆਈ ਸੀ ਕਿ ਅਸੀਂ ਤਿੰਨ ਚਾਰ ਸੂਟ ਦਾ ਕਿਤੇ ਕਿਸੇ ਬੁਟੀਕ ਤੇ ਪੇ ਕੀਤਾ ਸੀ ਬਟ ਸਾਨੂੰ ਸੂਟ ਨਹੀਂ ਆਏ। ਬਟ ਆਪਣੇ ਕੋਲ ਇਹੋ ਜਿਹਾ ਕੁਛ ਨਹੀਂ ਹੁੰਦਾ ਜੀ। ਤੁਸੀਂ ਜੋ ਵੀ ਐਡਰੈਸ ਭੇਜੋਗੇ, ਤੁਹਾਨੂੰ ਜਿਸ ਦਿਨ ਤੁਹਾਡੀ ਪੇਮੈਂਟ ਆਊਗੀ, ਅਨਸਟਿਚ ਲੈਂਦੇ ਹੋ ਤਾਂ ਉਸੇ ਦਿਨ ਤੁਹਾਡਾ ਜਿਹੜਾ ਆਰਡਰ ਹੈ ਨਿਕਲ ਜਾਂਦਾ। ਜੋ ਪੀਸ ਵੀਡੀਓ ਵਿੱਚ ਵੇਖੋਗੇ ਉਹੀ ਮਿਲੂਗਾ। ਤਾਂ ਵੈਲਵਟ ਦੇ ਵਿੱਚ ਸੀ, ਕੋਟਰਾਈਜ਼ ਦੇ ਵਿੱਚ ਸੀ ਜੀ ਇਹ ਚਾਰ ਕਲਰ। ਹੁਣ ਅੱਗੇ ਲੈ ਕੇ ਆਏ ਹਾਂ ਜੀ ਆਪਾਂ pure Italian wool check collection.
ਹਾਂਜੀ, ਅੱਗੇ ਆ ਗਿਆ ਜੀ ਇਟਾਲੀਅਨ ਵੁੱਲ ਦੇ ਵਿੱਚ, ਬਿਲਕੁਲ ਬਰੀਕ ਬਰੀਕ ਚੈੱਕ ਦੇ ਵਿੱਚ ਬੜਾ ਹੀ ਪਿਆਰਾ ਫੈਬਰਿਕ ਆਊਗਾ। ਬੁਰ ਵਗੈਰਾ ਬਿਲਕੁਲ ਨਹੀਂ ਆਊਗਾ, ਕਿਉਂਕਿ ਮੋਸਟਲੀ ਵਿੰਟਰ ਵੇਅਰ ਦੀ ਜੋ ਪ੍ਰੋਬਲਮ ਹੁੰਦੀ ਇਹੀ ਹੁੰਦੀ ਹੈ ਕਲੈਕਸ਼ਨ ਦੀ ਕਿ ਬੁਰ ਆਉਂਦਾ, ਬਟ ਇਹ ਵਾਲਾ ਜਿਹੜਾ ਫੈਬਰਿਕ ਹੈ ਆਪਣੇ ਕੋਲ ਕੋਈ ਬੁਰ ਨਹੀਂ ਆਊਗਾ। ਡਿਜ਼ਾਈਨ ਕਲਰ ਵੇਖ ਸਕਦੇ ਹੋ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਬਿਲਕੁਲ ਸੌਫਟ ਫੈਬਰਿਕ ਹੈ ਜੀ, ਬਿਲਕੁਲ ਹੀ ਸੌਫਟ। ਸੌਰੀ, ਆਪਾਂ ਪ੍ਰਾਈਸ ਤੁਹਾਨੂੰ ਦੱਸਿਆ ਇਹਦਾ ਪਤਾ ਨਹੀਂ। ਨਹੀਂ, ਹਾਂਜੀ, ਇਹ ਵਾਲਾ ਜਿਹੜਾ ਸੂਟ ਮਿਲੂਗਾ ਤੁਹਾਨੂੰ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ, ਕੋਟਰਾਈਜ਼ ਵੈਲਵਟ, ਇੱਕ ਹਜ਼ਾਰ ਪਚਾਨਵੇਂ ਓਨਲੀ। ਤੇ ਅੱਗੇ ਇਟਾਲੀਅਨ ਵੁੱਲ ਜੋ ਇਹ ਵਾਲਾ ਫੈਬਰਿਕ ਹੈ, ਇਹ ਤੁਹਾਨੂੰ ਪਊਗਾ ਜੀ ਨੌ ਸੌ ਪਚਾਨਵੇਂ, ਫੁੱਲ ਗਰੰਟੀ ਦੇ ਨਾਲ, pure Italian wool, pure pashmina suit ਹੋਊਗਾ, ਸਿਰਫ ਨੌ ਸੌ ਪਚਾਨਵੇਂ। ਕਲਰ ਡਿਜ਼ਾਈਨ ਵੇਖ ਸਕਦੇ ਹੋ। ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਪਹਿਲਾ ਇਹ ਵਾਲਾ ਹੋ ਗਿਆ ਜੀ, ਦੂਸਰਾ ਕਲਰ, ਇਹਦੇ ਵਿੱਚ ਵੀ ਤਿੰਨ ਕਲਰ ਮਿਲਣਗੇ। ਇੱਕ ਹੋਰ ਡਿਜ਼ਾਈਨ ਹੈ, ਉਹਦੇ ਵਿੱਚ ਵੀ ਤਿੰਨ ਕਲਰ ਮਿਲਣਗੇ। ਏਕੇ ਟੈਕਸ ਬ੍ਰਾਂਡ ਹੋਊਗਾ। ਸਾਰੇ ਦੇ ਸਾਰੇ ਸੂਟ ਅੱਜ ਵਾਲੇ ਬ੍ਰਾਂਡ ਦੇ ਹੋਣਗੇ ਜੀ। ਦੇਖੋ, ਤਿੰਨੋਂ ਕਲਰ ਬੜੇ ਪਿਆਰੇ ਨੇ, ਜਿਹੜਾ ਵੀ ਤੁਹਾਨੂੰ ਪਸੰਦ ਹੈ ਉਹ ਲੈ ਸਕਦੇ ਹੋ। ਇਹ ਫਿਰੋਜ਼ੀ ਟੋਨ ਦੇ ਵਿੱਚ ਆ ਗਿਆ ਜੀ, ਡਿਜ਼ਾਈਨ ਸੇਮ ਹੈ। ਇਹ ਮਹਿੰਦੀ ਟੋਨ ਦੇ ਵਿੱਚ ਆ ਗਿਆ ਔਰ ਇਹ ਵਾਲਾ ਜਿਹੜਾ ਆ ਗਿਆ ਜਾਮਨੀ ਜਿਹੇ ਟੋਨ ਦੇ ਵਿੱਚ ਆ ਗਿਆ। ਹਾਂਜੀ, ਅਗਲਾ ਡਿਜ਼ਾਈਨ ਅਲੱਗ ਹੈ, ਇਹ ਥੋੜਾ ਲਾਈਟ ਸ਼ੇਡ ਦੇ ਵਿੱਚ ਆ ਜਾਂਦਾ ਹੈ। ਸਰਦਾਰੀ ਜਿਹੇ ਕਲਰ ਨੇ ਸਾਰੇ ਦੇ ਸਾਰੇ। ਫੈਬਰਿਕ ਸੇਮ ਹੈ ਜੀ, A K Tex brand, pure Italian wool, ਪੰਜ ਮੀਟਰ ਫੈਬਰਿਕ ਆਊਗਾ ਆਲ ਓਵਰ। ਪਹਿਲਾ ਕਲਰ ਇਹ ਆ ਗਿਆ ਜੀ, ਦੂਸਰਾ ਕਲਰ ਇਸ ਦੇ ਵਿੱਚ ਆਊਗਾ ਆਫ ਵਾਈਟ, ਆਫ ਵਾਈਟ ਆ ਗਿਆ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬੜਾ ਪਿਆਰਾ ਫੈਬਰਿਕ ਹੈ, ਬਿਲਕੁਲ ਸੌਫਟ ਦੇ ਵਿੱਚ ਹੈ। ਤੇ ਤੀਸਰਾ ਕਲਰ ਆਊਗਾ ਜੀ ਇਸ ਦੇ ਵਿੱਚ ਕਾਫੀ। ਤਿੰਨੋਂ ਸ਼ੇਡ ਇਹਦੇ ਵਿੱਚ ਵੀ ਬੜੇ ਪਿਆਰੇ ਨੇ, ਵੇਖ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਚੂਜ਼ ਕਰਨਾ। ਫਸਟ ਹੋ ਗਿਆ ਜੀ, ਸੈਕਿੰਡ ਐਂਡ ਥਰਡ, ਤਿੰਨੋਂ ਦੇ ਤਿੰਨੋਂ ਬੜੇ ਪਿਆਰੇ ਨੇ। ਹਾਂਜੀ, ਅੱਗੇ ਜੋ ਕਲੈਕਸ਼ਨ ਆਈ ਹੈ ਜੀ, ਇਹ ਹੈਗਾ ਜੀ ਸ਼ਾਲ ਦੇ ਨਾਲ। ਏਕੇ ਟੈਕਸ ਬ੍ਰਾਂਡ ਦੇ ਵੀ ਸੂਟ ਰਹਿਣਗੇ।
ਹਾਂਜੀ, ਏਕੇ ਟੈਕਸ ਬ੍ਰਾਂਡ ਦੇ ਵਿੱਚ ਅਲਪਾਈਨ ਫੈਬਰਿਕ ਦਾ ਡਿਜ਼ਾਈਨ ਆ ਜਾਊਗਾ। ਫੈਬਰਿਕ ਰਹੂਗਾ ਅਲਪਾਈਨ, ਕੋਈ ਬੁਰ ਨਹੀਂ ਆਊਗਾ, ਕੋਈ ਸ਼ਰਿੰਕ ਨਹੀਂ ਹੋਣਾ, ਕੋਈ ਲੂਜ਼ ਨਹੀਂ ਹੋਣਾ, ਬਿਲਕੁਲ ਪਰਫੈਕਟ ਫੈਬਰਿਕ ਸਰਦੀਆਂ ਦੇ ਲਈ। ਜਿਵੇਂ ਲਓਗੇ ਐਜ਼ it ਰਹਿਣਾ, ਜਿੰਨੇ ਮਰਜ਼ੀ ਵਾਸ਼ ਕਰੋ, ਹੈਂਡ ਵਾਸ਼ ਨੇ ਸਾਰੇ ਸੂਟ। ਵੇਖ ਸਕਦੇ ਹੋ, ਸਲੀਵਸ ਦਾ ਆ ਜਾਊਗਾ ਜੀ, ਬੈਕ ਫਰੰਟ ਦਾ ਸੇਮ ਡਿਜ਼ਾਈਨ ਆਊਗਾ। ਅਲਪਾਈਨ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ, ਬਿਲਕੁਲ ਸੌਫਟ। ਇਹ ਵਾਲੀ ਬਾਟਮ ਆ ਜੂਗੀ ਜੀ। ਇਹ ਆ ਜਾਂਦਾ ਜੀ ਆਪਣਾ ਕਾਰਬਨ ਬਲੈਕ ਕਲਰ ਤੇ ਇਸ ਦਾ ਸ਼ਾਲ ਦੇਖੋ ਕਿੰਨਾ ਪਿਆਰਾ ਬਣਿਆ। ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਸ਼ਾਲ ਹੈ ਨਾਲ, ਇਹ ਨਹੀਂ ਹੈਗਾ ਕਿ ਨਿੱਕਾ ਜਿਹਾ ਸਟਾਲ ਹੋਊਗਾ। ਅਲਪਾਈਨ ਦਾ ਹੀ ਨਾਲ ਸਟਾਲ ਸ਼ਾਲ ਮਿਲਣਾ ਤੁਹਾਨੂੰ। ਇਹਦੇ ਵਿੱਚ ਮਿਲ ਜਾਣਗੇ ਤਿੰਨ ਕਲਰ। ਪਹਿਲਾ ਇਹ ਵਾਲਾ ਹੋਗਾ ਜੀ, ਆਫ ਵਾਈਟ ਦੇ ਨਾਲ ਕਾਰਬਨ ਬਲੈਕ ਦਾ ਕੰਬੀਨੇਸ਼ਨ। ਦੂਸਰਾ ਆਊਗਾ ਜੀ ਕਾਫੀ ਸ਼ੇਡ, ਆਫ ਵਾਈਟ ਦੇ ਨਾਲ ਕਾਫੀ। ਬੈਕ ਫਰੰਟ ਦੋਨੋਂ ਡਿਜ਼ਾਈਨ ਆਉਣਗੇ ਜੀ, ਜਿਵੇਂ ਤੁਸੀਂ ਦੇਖ ਰਹੇ ਹੋ। ਡਿਜ਼ਾਈਨ ਨਾਲ ਸਲੀਵਸ ਦੇ ਉੱਪਰ ਵੀ ਆਊਗਾ। ਬਹੁਤ ਵਧੀਆ ਫੈਬਰਿਕ ਹੈ। ਬਾਟਮ ਵੀ ਅਲਪਾਈਨ ਦੀ ਆਊਗੀ, ਨਾਲ ਸ਼ਾਲ ਵੀ ਅਲਪਾਈਨ ਦਾ ਆਊਗਾ। ਡੇਲੀ ਵੇਅਰ ਦੇ ਲਈ ਜੋ ਵੀ ਭੈਣਾਂ ਜੌਬ ਕਰਦੀਆਂ ਤਾਂ ਬਹੁਤ ਵਧੀਆ ਫੈਬਰਿਕ ਹੈ, ਕੋਈ ਬੁਰ ਨਹੀਂ ਆਉਣਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਲੈ ਸਕਦੇ ਹੋ। ਪਲਾਜੋ ਸੂਟ ਬਣਾਓ, ਸਲਵਾਰ ਸੂਟ ਬਣਾਓ, ਬਿਲਕੁਲ ਪਰਫੈਕਟ ਫੈਬਰਿਕ, ਕੋਈ ਦੁਪੱਟੇ ਦਾ ਖਰਚਾ ਨਹੀਂ, ਕੋਈ ਲਾਈਨਿੰਗ ਦਾ ਨਹੀਂ। ਤੀਸਰਾ ਆ ਜਾਊਗਾ ਜੀ ਵਾਈਨ ਕਲਰ। ਤਿੰਨ ਸ਼ੇਡ ਨੇ ਜੀ, carbon black, wine and coffee. Price ਹੈਗਾ ਸਿਰਫ ਔਰ ਸਿਰਫ ਨੌ ਸੌ ਪਚਾਨਵੇਂ, ਸਿਰਫ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ ਏਕੇ ਟੈਕਸ ਬ੍ਰਾਂਡ ਦਾ ਬੜਾ ਹੀ ਪਿਆਰਾ ਪੀਸ ਹੈ ਜੀ। ਦੇਖੋ, ਬਿਲਕੁਲ ਸਟਾਈਲਿਸ਼ ਜਿਹਾ ਲੁੱਕ ਹੈ ਇਸ ਦੀ, ਬੜਾ ਹੀ ਪਿਆਰਾ ਸੂਟ ਹੈ, ਲੈ ਸਕਦੇ ਹੋ। ਦੇਖੋ, ਇੱਕ ਡਿਜ਼ਾਈਨ ਹੋਰ ਹੈ ਜੀ। ਇਹ ਵੀ ਬਹੁਤ ਹੀ ਵਧੀਆ ਸੂਟ ਹੈ ਜੀ, ਬੜਾ ਪਿਆਰਾ ਡਿਜ਼ਾਈਨ। ਇਹ ਸਿੰਗਲ ਹੀ ਆਊਗਾ, ਸਿੰਗਲ ਕਲਰ ਹੈ ਜੀ। ਡਿਜ਼ਾਈਨ ਵੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਕਲਰ ਤੇ ਬੜਾ ਹੀ ਪਿਆਰਾ ਡਿਜ਼ਾਈਨ। ਨੈਕ ਲਾਈਨ ਦੇ ਉੱਪਰ ਡਿਜ਼ਾਈਨ ਆਊਗਾ, ਘੇਰੇ ਦੇ ਉੱਪਰ ਆਊਗਾ, ਬੈਕ ਘੇਰੇ ਦੇ ਉੱਪਰ ਆਊਗਾ, ਸਲੀਵਸ ਦੇ ਉੱਪਰ ਆਊਗਾ, ਬਾਗ ਦੀ ਤਰ੍ਹਾਂ ਬੜਾ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਸੂਟ ਹੈ ਜੀ। ਤੇ ਇਹ ਵਾਲੀ ਆ ਜੂਗੀ ਇਸ ਦੀ ਬਾਟਮ ਡਬਲ ਟੋਨ। ਇਹ ਵੀ ਏਕੇ ਟੈਕਸ ਬ੍ਰਾਂਡ ਦਾ ਪੀਸ ਹੈ ਜੀ। ਤੇ ਸ਼ਾਲ ਵੇਖੋ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਫਿਰੋਜ਼ੀ ਕਲਰ ਦੇ ਵਿੱਚ, ਬਹੁਤ ਪਿਆਰਾ ਸੂਟ ਹੈ ਜੀ। ਇਹ ਵੀ ਤੁਹਾਨੂੰ ਸਿਰਫ ਔਰ ਸਿਰਫ ਨੌ ਸੌ ਪਚਾਨਵੇਂ ਦਾ ਲੱਗਣਾ ਜੀ। ਪਿਓਰ ਪਸ਼ਮੀਨਾ, ਬਿਲਕੁਲ ਸੌਫਟ ਪਿਓਰ ਪਸ਼ਮੀਨੇ ਦੇ ਵਿੱਚ ਸਿਰਫ ਨੌ ਸੌ ਪਚਾਨਵੇਂ। ਹਾਂਜੀ, ਅਗਲਾ ਜੋ ਆਪਾਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਆ, ਇਹ ਵੀ ਪਸ਼ਮੀਨੇ ਦੇ ਵਿੱਚ ਆਊਗਾ ਜੀ।
ਦੇਖੋ ਜੀ ਡਿਜ਼ਾਈਨ, ਇਹ ਆਲ ਓਵਰ ਸੂਟ ਆਊਗਾ ਜੀ, ਇਸ ਦੇ ਨਾਲ ਪਲੇਨ ਬਾਟਮ ਨਹੀਂ ਆਊਗੀ। ਆਲ ਓਵਰ ਸੂਟ, ਬੜਾ ਹੀ ਪਿਆਰਾ ਡਿਜ਼ਾਈਨ ਤੇ ਇਹ ਵਾਲਾ ਨਾਲ ਇਸ ਦੇ ਸ਼ਾਲ ਆਉਣਾ ਜੀ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਤੇ ਪ੍ਰਾਈਸ ਇਸ ਦਾ ਬਹੁਤ ਹੀ ਘੱਟ ਹੈ ਜੀ, ਸਿਰਫ ਚਾਰ ਸੌ ਪੰਜਾਹ ਰੁਪਏ। ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਬੜਾ ਹੀ ਪਿਆਰਾ ਸ਼ਾਲ ਸੂਟ ਤੁਸੀਂ ਲੈ ਸਕਦੇ ਹੋ। ਕਲਰ ਵੀ ਬੜੇ ਸੋਹਣੇ ਆਏ ਨੇ ਇਸ ਦੇ ਵਿੱਚ। ਇਹ ਰਾਇਲ ਬਲੂ ਕਲਰ ਆ ਗਿਆ, ਪ੍ਰਾਈਸ ਓਨਲੀ ਚਾਰ ਸੌ ਪੰਜਾਹ, ਚਾਰ ਸੌ ਪੰਜਾਹ। ਪਸ਼ਮੀਨੇ ਦੇ ਵਿੱਚ ਹੈ ਜੀ ਰਾਇਲ ਬਲੂ ਕਲਰ। ਚਾਰ ਕਲਰ ਨੇ, ਚਾਰੋਂ ਹੀ ਸੋਹਣੇ ਨੇ ਕਲਰ, ਸਰਦੀਆਂ ਵਾਲੇ ਡਾਰਕ ਕਲਰ ਨੇ ਜੀ। ਦੂਸਰਾ ਕਲਰ ਇਸ ਦੇ ਵਿੱਚ ਆ ਜਾਊਗਾ ਜੀ ਮਸਟਰਡ, ਸਿਰਫ ਚਾਰ ਸੌ ਪੰਜਾਹ। ਤੀਸਰਾ ਕਲਰ ਇਸ ਦੇ ਵਿੱਚ ਆਉਣਾ ਜੀ ਰੈੱਡ, ਤੀਸਰਾ ਕਲਰ ਆਉਣਾ ਰੈੱਡ ਜੀ। ਐਂਡ ਫੋਰਥ ਕਲਰ ਇਹਦੇ ਵਿੱਚ ਲਾਈਟ ਆ ਜਾਊਗਾ, ਇਹ ਲਾਈਟ ਸ਼ੇਡ ਦੇ ਵਿੱਚ ਆ ਜੀ। ਚਾਰਾਂ ਦੇ ਵਿੱਚੋਂ ਜਿਹੜਾ ਵੀ ਕਲਰ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਵਧੀਆ ਪਸ਼ਮੀਨੇ ਦੇ ਵਿੱਚ ਨੇ ਤੇ ਨਾਲ ਸ਼ਾਲ ਵੀ ਆਊਗਾ। ਸਿਰਫ ਪ੍ਰਾਈਸ ਹੈਗਾ ਚਾਰ ਸੌ ਪੰਜਾਹ। ਕਲਰ ਵੇਖ ਚੁੱਕੇ ਹੋ, royal blue, mustard, red and ਇਹ ਵਾਲਾ ਆ ਜਾਊਗਾ ਆਪਣਾ ਗੋਲਡਨ ਜਿਹਾ ਕਲਰ। ਬੜੇ ਹੀ ਪਿਆਰੇ ਕਲਰ ਨੇ ਤੇ ਪ੍ਰਾਈਸ ਤਾਂ ਬਿਲਕੁਲ ਹੀ ਘੱਟ ਹੈ, ਸਿਰਫ ਚਾਰ ਸੌ ਪੰਜਾਹ ਰੁਪਏ। ਓਕੇ ਜੀ, ਇਹ ਸੀ ਅੱਜ ਵਾਲੀ ਵੀਡੀਓ ਜਿਸ ਦੇ ਵਿੱਚ ਆਪਾਂ ਤੁਹਾਡੇ ਲਈ ਅਲਪਾਈਨ ਫੈਬਰਿਕ, ਪਸ਼ਮੀਨਾ, ਆਪਣਾ ਕੋਟਰਾਈਜ਼ ਵਗੈਰਾ ਵੱਖ-ਵੱਖ ਤਰ੍ਹਾਂ ਦੇ ਸੂਟ ਲੈ ਕੇ ਆਏ, ਉਹ ਵੀ ਬਿਲਕੁਲ ਹੀ ਜੈਨੂਅਨ ਪ੍ਰਾਈਸ ਦੇ ਵਿੱਚ, ਜੋ ਕਿ ਤੁਹਾਨੂੰ ਜੋ ਵੀ ਪਸੰਦ ਆਇਆ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਸਾਡੇ WhatsApp number ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ।